Khalsa ਹਰ ਸਾਲ ਘੱਲੂਘਾਰੇ ਦੀ ਯਾਦ ਦੇ ਵਿੱਚ ਪ੍ਰੋਗਰਾਮ 5 ਤਰੀਕ ਨੂੰ ਔਰ 6 ਤਰੀਕ ਨੂੰ ਉਲੀਕਦਾ ਹੈ। ਇਸੇ ਤਹਿਤ ਹੀ ਇਸ ਸਾਲ ਵੀ 5 ਜੂਨ ਸ਼ਾਮ 5 ਵਜੇ ਘੱਲੂਘਾਰਾ ਯਾਦਗਾਰੀ ਮਾਰਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਕੀਤਾ ਜਾਏਗਾ। ਇਹ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਆਰੰਭ ਹੋਏਗਾ ਸ਼ਾਮ 5 ਵਜੇ ਔਰ ਬੱਸ ਸਟੈਂਡ ਹੁੰਦਾ ਹੈ ਰਾਮਬਾਗ ਹਾਲ ਗੇਟ ਦੇ ਵਿੱਚੋਂ ਦੀ ਹੋ ਕੇ, ਭਾਈ ਗੁਰਦਾਸ ਹਾਲ ਦੇ ਸਾਹਮਣੇ ਦੀ, ਸਾਰਾਗੜ੍ਹੀ ਦੇ ਸਾਹਮਣੇ ਦੀ ਹੋ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਸ਼ਹੀਦਾਂ ਦੇ ਨਿਮਿਤ ਅਰਦਾਸ ਕੀਤੀ ਜਾਏਗੀ ਔਰ ਆਪਣੇ ਸੰਘਰਸ਼ ਦੇ ਲਈ ਵਚਨਬੱਧਤਾ ਦੁਹਰਾਈ ਜਾਏਗੀ। ਔਰ 6 ਜੂਨ ਨੂੰ ਸਮੁੱਚੀ ਕੌਮ ਇਸ ਦਿਨ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਮਨਾਉਂਦੀ ਆ, ਯਾਦ ਕਰਦੀ ਆ ਆਪਣੇ ਸ਼ਹੀਦਾਂ ਨੂੰ, ਉਹਨਾਂ ਦੇ ਸੰਘਰਸ਼ ਨੂੰ ਯਾਦ ਕਰਦੀ ਆ, ਉਹਨਾਂ ਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੀ ਆਪਣੀ ਅਰਦਾਸ ਕਰਦੀ ਆ। ਔਰ ਅਸੀਂ ਆਪਣੀ ਕੌਮ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਉਹ 5 ਤਰੀਕ ਨੂੰ ਘੱਲੂਘਾਰਾ ਯਾਦਗਾਰੀ ਮਾਰਚ ਵਿੱਚ ਸ਼ਾਮਲ ਹੋਣ, ਉੱਥੇ ਹੀ ਸਵੇਰੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਸਮੂਹਕ ਰੂਪ ਦੇ ਵਿੱਚ ਅਰਦਾਸ ਹੁੰਦੀ ਆ, ਉਸ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣ। ਔਰ ਉਸ ਅਰਦਾਸ ਤੋਂ ਬਾਅਦ Dal Khalsa ਵੱਲੋਂ ਇਸ ਹਮਲੇ ਦੇ ਰੋਸ ਵਜੋਂ, ਇਹਦੇ ਵਿਰੋਧ ਵਿੱਚ ਔਰ ਆਪਣੇ ਲੋਕਾਂ ਨੂੰ ਇਹ ਗੱਲ ਆਮ ਜਨਤਾ ਨੂੰ ਵੀ ਯਾਦ ਦਿਵਾਉਣ ਦੇ ਲਈ ਕਿ ਸਾਡੇ ਨਾਲ ਉਸ ਦਿਨ ਕੀ ਵਾਪਰਿਆ ਸੀ, ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਜਾਂਦੀ ਹੈ, ਜਿਹੜੀ ਇਸ ਸਾਲ ਵੀ ਐਜ਼ ਸੱਚ ਸਟੈਂਡ ਕਰਦੀ ਆ। 6 ਜੂਨ ਨੂੰ ਅੰਮ੍ਰਿਤਸਰ ਸ਼ਹਿਰ ਬੰਦ ਰਹੇਗਾ। ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਸਾਰੇ ਵਾਸੀਆਂ ਨੂੰ, ਜਿਨ੍ਹਾਂ ਦੇ ਕਾਰੋਬਾਰ ਨੇ, ਚਾਹੇ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ 6 ਜੂਨ ਨੂੰ ਆਪਣੇ ਕਾਰੋਬਾਰੀ ਅਦਾਰੇ ਬੰਦ ਰੱਖਣ। ਪਰ ਇਸ ਬੰਦ ਦੇ ਵਿੱਚੋਂ ਮੈਡੀਕਲ ਜਿਹੜੇ ਸਹੂਲਤਾਂ ਨੇ, ਕੈਮਿਸਟ ਨੇ, ਉਹਨਾਂ ਦੀਆਂ ਸ਼ਾਪਸ ਨੇ, ਜਿੱਥੇ ਐਮਰਜੈਂਸੀ ਸੇਵਾਵਾਂ ਚੱਲਦੀਆਂ ਨੇ, ਹੋਸਪਿਟਲਸ ਨੇ, ਉਹ ਆਮ ਦੀ ਤਰ੍ਹਾਂ ਖੁੱਲ੍ਹੇ ਰਹਿਣਗੇ। ਆਵਾਜਾਈ ਕਿਸੇ ਦੀ ਨਹੀਂ ਰੋਕੀ ਜਾਏਗੀ। ਕੋਈ ਕਿਸੇ ਗੁਰੂ ਘਰ ਜਾਣਾ ਚਾਹੁੰਦਾ, ਕਿਤੇ ਜਾ ਕੇ ਨਤਮਸਤਕ ਹੋਣਾ ਚਾਹੁੰਦਾ, ਉਹਨਾਂ ਸਾਰਿਆਂ ਦੀ ਖੁੱਲ੍ਹ ਰਹੇਗੀ। ਆਪਣੀ ਰੂਟੀਨ, ਮਤਲਬ ਕਿਸੇ ਸੱਜਣ ਮਿੱਤਰ ਵੱਲ ਜਾਣਾ, ਉਹਦੀ ਮਤਲਬ ਆਵਾਜਾਈ ਦੇ ਵਿੱਚ ਕੋਈ ਵਿਘਨ ਨਹੀਂ ਪਏਗਾ, ਮੈਡੀਕਲ ਸਹੂਲਤਾਂ ਦੇ ਵਿੱਚ ਕੋਈ ਵਿਘਨ ਨਹੀਂ ਪਾਇਆ ਜਾਏਗਾ। ਪਰ ਜਿਹੜੇ ਸਾਡੇ ਆਮ ਕਾਰੋਬਾਰੀ ਅਦਾਰੇ ਨੇ, ਚਾਹੇ ਬੈਂਕਾਂ ਨੇ ਸਰਕਾਰ ਦੀਆਂ, ਚਾਹੇ ਸਾਡੇ ਆਪਣੇ ਪ੍ਰਾਈਵੇਟ ਅਦਾਰੇ ਨੇ, ਕੱਪੜਿਆਂ ਦੀਆਂ ਦੂਸਰੀਆਂ ਜਿੰਨੀਆਂ ਵੀ ਦੁਕਾਨਾਂ ਨੇ, ਉਹ ਸਾਰੀਆਂ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣ। ਔਰ ਜਿਹੜਾ 5 ਤਰੀਕ ਦਾ ਸਾਡਾ ਪ੍ਰੋਗਰਾਮ ਆ, ਇਹ ਪੰਜਾਬ ਦੀ ਧਰਤੀ ਦੇ ਉੱਤੇ Dal Khalsa ਵੱਲੋਂ ਬਾਕੀ ਸਾਰੀਆਂ ਸਹਿਯੋਗੀ ਜਥੇਬੰਦੀਆਂ ਦੇ ਨਾਲ ਘੱਲੂਘਾਰਾ ਯਾਦਗਾਰੀ ਮਾਰਚ ਕੀਤਾ ਜਾਂਦਾ ਹੈ। ਉੱਥੇ ਹੀ ਬਾਕੀ ਦੁਨੀਆ ਦੇ ਵਿੱਚ ਵੀ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਸਿੱਖ ਕੌਮ ਵਸੀ ਆ, ਜਿੱਥੇ ਜਿੱਥੇ ਜਾ ਕੇ ਅਸੀਂ ਵਸੇ ਆ, ਉਹਨਾਂ ਥਾਵਾਂ ਦੇ ਉੱਤੇ ਵੀ ਅਲੱਗ-ਅਲੱਗ ਪ੍ਰੋਗਰਾਮ ਉਲੀਕੇ ਗਏ ਨੇ। 1 ਤਰੀਕ ਨੂੰ ਯੂਕੇ ਦੀ ਧਰਤੀ ਦੇ ਉੱਤੇ ਸਿੱਖ ਫੈਡਰੇਸ਼ਨ ਯੂਕੇ ਔਰ ਉਹਨਾਂ ਦੇ ਸਹਿਯੋਗੀਆਂ ਦੇ ਨਾਲ ਉੱਥੇ ਪ੍ਰੋਗਰਾਮ ਕੀਤੇ ਜਾਣੇ ਨੇ ਇਸ ਯਾਦ ਦੇ ਵਿੱਚ। ਇਸੇ ਤਰੀਕੇ ਨਾਲ 7 ਤਰੀਕ ਨੂੰ ਅਮਰੀਕਾ ਦੀ ਧਰਤੀ ਦੇ ਉੱਤੇ ਵੀ ਪ੍ਰੋਗਰਾਮ ਕੀਤੇ ਜਾਣੇ ਨੇ।
8 ਨੂੰ ਕੈਨੇਡਾ।
8 ਤਰੀਕ ਨੂੰ ਕੈਨੇਡਾ ਦੇ ਵਿੱਚ ਕੀਤੇ ਜਾਣੇ ਨੇ। ਸੋ ਹੋਰ ਬਾਕੀ ਜਿੱਥੇ ਜਿਹੜੀਆਂ ਵੀ ਕੰਟਰੀਜ਼ ਨੇ, ਉੱਥੇ ਵੀ ਸਾਰੀ ਜਗ੍ਹਾ ਹੋਣੇ ਨੇ। ਸੋ ਉਹਨਾਂ ਲੋਕਾਂ ਨੂੰ ਵੀ, ਜਿਹੜੇ ਸਾਡੇ ਲੋਕ ਉਹਨਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਵਸੇ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਹਾਡੇ ਨੇੜੇ ਨੇੜੇ ਜਿੱਥੇ ਜਿੱਥੇ ਵੀ ਇਸ ਘੱਲੂਘਾਰੇ ਨੂੰ ਯਾਦ ਕੀਤਾ ਜਾਣਾ ਆ, ਪ੍ਰੋਗਰਾਮ ਮਨਾਏ ਜਾਣੇ ਨੇ, ਸ਼ਹੀਦਾਂ ਨੂੰ ਯਾਦ ਕੀਤਾ ਜਾਣਾ ਆ, ਸਿੱਖ ਸੰਗਤਾਂ ਉੱਥੇ ਜ਼ਰੂਰ ਨਤਮਸਤਕ ਹੋਣ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ, ਤਾਂ ਕਿ ਅਸੀਂ ਇੰਡੀਆ ਦੇ ਨਾਲ ਨਾਲ ਪੂਰੀ ਦੁਨੀਆ ਨੂੰ ਇਹ ਸੁਨੇਹਾ ਦੇ ਸਕੀਏ ਵੀ ਅਸੀਂ ਆਪਣੇ ਉੱਤੇ ਹੋਏ ਕਹਿਰ ਨੂੰ, ਅਸੀਂ ਆਪਣੇ ਉੱਤੇ ਹੋਏ ਹਮਲੇ ਨੂੰ ਅੱਜ ਵੀ ਯਾਦ ਰੱਖਦੇ ਹਾਂ। ਸਾਡੀ ਪੀੜ ਸੱਜਰੀ ਆ ਤੇ ਸਾਡਾ ਸੰਘਰਸ਼ ਨਿਰੰਤਰ ਜਾਰੀ ਆ। ਸੋ ਇਹ ਸਾਰਾ ਕੁਝ ਜੋ ਕੁਝ ਵੀ ਹੋ ਰਿਹਾ ਆ, ਇਸ ਨੂੰ ਇੱਕ ਟੋਟੈਲਿਟੀ ਦੇ ਵਿੱਚ ਲੈਣਾ ਚਾਹੀਦਾ ਆ ਵੀ ਇਹ ਅਲੱਗ-ਅਲੱਗ ਇਹ ਨਹੀਂ ਸੋਚਣਾ ਚਾਹੀਦਾ ਕਿ ਕੋਈ ਕਿਤੇ ਮਨਾ ਰਿਹਾ, ਕੋਈ ਕਿਤੇ। ਅਸੀਂ ਇਸ ਗੱਲ ਦਾ ਮਤਲਬ ਪ੍ਰਗਟਾਵਾ ਕਰਦੇ ਹਾਂ ਕਿ ਇਹ ਜਿੱਥੇ ਜਿੱਥੇ ਵੀ ਮਨਾਇਆ ਜਾ ਰਿਹਾ ਆ, ਸਿੱਖ ਜਥੇਬੰਦੀਆਂ ਦੇ ਆਪਸੀ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਜਿਹਦੀ ਜਿੱਥੇ ਸਮਰੱਥਾ ਹੈ, ਉਹ ਉੱਥੇ ਮਨਾ ਰਿਹਾ ਆ। ਸੋ ਅਸੀਂ ਸਾਰਿਆਂ ਦਾ ਸਹਿਯੋਗ ਦਾ ਐਲਾਨ ਵੀ ਕਰਦੇ ਹਾਂ, ਆਪਣੀ ਸੰਗਤ ਨੂੰ ਅਪੀਲ ਵੀ ਕਰਦੇ ਹਾਂ ਕਿ ਜਿੱਥੇ ਵੀ, ਇਰਰਿਸਪੈਕਟਿਵ ਕਿ ਉਹ ਕਿਹੜੀ ਪਾਰਟੀ, ਕਿਹੜੀ ਜਥੇਬੰਦੀ ਮਨਾ ਰਹੀ, ਉਹਨੂੰ ਇੱਕ ਪਾਸੇ ਰੱਖ ਕੇ ਇਸ ਸੰਘਰਸ਼ ਦੇ ਵਿੱਚ, ਇਸ ਪੀੜਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਸਾਨੂੰ ਸਾਰਿਆਂ ਨੂੰ ਹਾਜ਼ਰੀਆਂ ਜਿੱਥੇ ਜਿੱਥੇ ਪ੍ਰੋਗਰਾਮ ਮਨਾਏ ਜਾ ਰਹੇ ਨੇ, ਉੱਥੇ ਲਗਾਉਣੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਾਨ ਸਾਹਿਬ, ਐਸਜੀਪੀਸੀ ਨੂੰ ਮੀਡੀਆ ਨੂੰ ਅੰਦਰੋਂ ਬੈਨ ਕੀਤਾ ਜਾਂਦਾ, ਪ੍ਰਸਾਰਣ ਤੋਂ ਮਨਾ ਕੀਤਾ ਜਾਂਦਾ, ਇਹ ਤੇ ਤੁਹਾਡਾ ਕੀ ਕਹਿਣਾ?
ਨਹੀਂ, ਉਹ ਮੈਨੂੰ ਲੱਗਦਾ ਜਿਹੜਾ ਅੰਦਰ ਅਕਾਲ ਤਖਤ ਸਾਹਿਬ ਦੇ ਹੁੰਦਾ ਹੈ, ਉੱਥੇ ਬੈਨ ਕਰਦੇ ਨੇ, ਪਰ ਉਹਨਾਂ ਦਾ ਉੱਥੇ ਇੱਕ ਉਹ ਆਪਣਾ ਕੈਮਰਾ ਲਾਉਂਦੇ ਨੇ ਜਿਹੜਾ ਉਹ ਸਾਰਿਆਂ ਨੂੰ ਮੇਰੇ ਹਿਸਾਬ ਨਾਲ ਲਿੰਕ ਦੇ ਦਿੰਦੇ ਹੋਣਗੇ। ਸੋ ਉੱਥੇ ਬੈਨ ਨਹੀਂ ਕੀਤਾ ਜਾਂਦਾ। ਅੰਦਰ ਜੇ ਸਾਰਾ ਮੀਡੀਆ ਜਾਏਗਾ ਤੇ ਉਹ ਵੈਸੇ ਵੀ ਤੁਸੀਂ ਵੇਖੋ ਡਿਸਿਪਲਿਨ ਜਿਹੜਾ ਮੈਨੂੰ ਲੱਗਦਾ ਉਹ ਭੰਗ ਹੋਏਗਾ, ਇਸ ਕਰਕੇ ਉਹ ਕਰਦੇ ਨੇ। ਬਟ ਜਿਹੜਾ ਉੱਥੇ ਉਹ ਕਰਦੇ ਨੇ, ਉਹਦਾ ਉਹ ਲਿੰਕ ਤੁਹਾਨੂੰ ਸਾਰਿਆਂ ਨੂੰ ਦਿੰਦੇ ਨੇ। ਉਹ ਅਸੀਂ ਹਰ ਸਾਲ ਹੀ ਵੇਖਦੇ ਹਾਂ, ਸਾਰੇ ਚੈਨਲਾਂ ਦੇ ਉੱਤੇ ਉਹ ਗੱਲ ਚੱਲਦੀ।
ਐਸਜੀਪੀਸੀ ਨਾਲ ਕੋਈ ਗੱਲਬਾਤ ਹੋਈ ਜਾਂ ਤੋਂ ਕੋਈ ਤਾਲਮੇਲ ਮੀਟਿੰਗ ਹੋਈ ਕਿ ਕਿਸ ਢੰਗ ਨਾਲ ਮਨਾਇਆ ਜਾਣੇ, ਕਿ ਬੜੇ ਅਮਨ ਸ਼ਾਂਤੀ ਦੇ ਨਾਲ ਹੀ ਜਿਹੜੀ ਉਹ ਅਰਦਾਸ ਸਮਾਗਮ ਹੋਣ? ਜਿਹੜਾ ਪੰਕਜ ਜੀ ਨੇ ਸਵਾਲ ਕੀਤਾ, ਉਹਦਾ ਇੱਕ ਸਿਲੈਕਟਿਵ ਜਿਹਾ ਜਿਹੜਾ ਮੀਡੀਆ ਦਿਖਾਉਂਦੇ ਵੀ ਸਿਲੈਕਟਿਵ ਜਿਹਾ ਉੱਤੇ ਆਉਂਦਾ ਹੈ, ਜਿਸ ਤਰ੍ਹਾਂ ਹੋਰ, ਜਿਸ ਤਰ੍ਹਾਂ ਤੁਸੀਂ ਜਾਂ ਹੋਰ ਵੀ ਹੁੰਦੇ, ਉਹ ਸ਼ਾਰਟ ਵਗੈਰਾ ਨਹੀਂ ਅਵੇਲੇਬਲ ਹੋ ਪਾਉਂਦੇ ਜੀ।
ਨਹੀਂ।
ਵੈਸੇ ਅਸੀਂ ਬਹੁਤ ਵਾਰੀ ਐਸਜੀਪੀਸੀ ਨੂੰ ਇਹ ਗੱਲ ਕਹਿ ਚੁੱਕੇ ਹਾਂ ਕਿ ਜਿਹੜਾ ਦਰਬਾਰ ਸਾਹਿਬ ਦੇ ਅਕਾਲ ਤਖਤ ਸਾਹਿਬ ਤੇ 6 ਜੂਨ ਦਾ ਪ੍ਰੋਗਰਾਮ ਹੁੰਦਾ, ਉਹ ਬੜਾ ਲਿਮਿਟਿਡ ਤੇ ਸਿਲੈਕਟਿਵ ਹੁੰਦਾ ਔਰ ਕੁਝ ਸਮੇਂ ਦੇ ਵਿੱਚ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਐਡਰੈਸ ਕਰਕੇ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ, ਉਹਨਾਂ ਦੇ ਪਰਿਵਾਰਾਂ ਨੂੰ ਸਰੋਪਾ ਸਾਹਿਬ ਭੇਂਟ ਕਰਕੇ ਸਮਾਪਤ ਕਰ ਦਿੰਦੇ ਨੇ ਔਰ ਉਸ ਤੋਂ ਬਾਅਦ ਜਥੇਬੰਦੀਆਂ ਆਪਣੇ ਆਪਣੇ ਤੌਰ ਤੇ ਪਰਕਰਮਾ ਦੇ ਵਿੱਚ ਉਹ ਆਪਣਾ ਪ੍ਰਗਟਾਵਾ ਕਰਦੀਆਂ ਨੇ, ਆਪਣੀ ਗੱਲ ਮੀਡੀਆ ਦੇ ਸਾਹਮਣੇ ਕਹਿੰਦੀਆਂ ਨੇ, ਆਪਸ ਵਿੱਚ ਵੀ ਸ਼ੇਅਰ ਕਰਦੀਆਂ ਨੇ।
ਜੀ।
ਸੋ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਿ ਚੁੱਕੇ ਹਾਂ ਕਿ ਜਦੋਂ ਇਹ ਪੂਰੇ ਪੰਜਾਬ ਚੋਂ ਸੰਗਤ ਆਈ ਹੁੰਦੀ ਹੈ, ਕਿਉਂ ਨਾ ਅਕਾਲ ਤਖਤ ਸਾਹਿਬ ਦੇ ਪ੍ਰੋਗਰਾਮ ਤੋਂ ਬਾਅਦ ਮੰਜੀ ਸਾਹਿਬ ਦੀਵਾਨ ਹਾਲ ਦੀਵਾਨ ਸਜਾਏ ਜਾਣ, ਜਿੱਥੇ ਸਾਰੀ ਸੰਗਤ ਨੂੰ ਕਿਹਾ ਜਾਵੇ ਅਕਾਲ ਤਖਤ ਸਾਹਿਬ ਦੇ ਪ੍ਰੋਗਰਾਮ ਤੋਂ ਬਾਅਦ ਕਿ ਜਿਹੜੀ ਸੰਗਤ ਪਰਕਰਮਾ ਦੇ ਵਿੱਚ ਇਕੱਤਰ ਹੋਈ ਹੈ, ਉਹ ਇੱਥੇ ਆਪਣੇ ਆਪਣੇ ਤੌਰ ਤੇ ਮੀਡੀਆ ਨੂੰ ਐਡਰੈਸ ਕਰਨ ਦੀ ਬਜਾਏ ਜਾਂ ਆਪਣੇ ਤੌਰ ਤੇ ਤੁਸੀਂ ਐਡਰੈਸ ਸਿਸਟਮ ਤੋਂ ਬੋਲਣ ਦੀ ਬਜਾਏ ਤੁਸੀਂ ਮੰਜੀ ਸਾਹਿਬ ਦੀਵਾਨ ਹਾਲ ਚੱਲੋ, ਉੱਥੇ ਢਾਡੀ ਵੀ ਹੋਣਗੇ ਔਰ ਉੱਥੇ ਸਾਰੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਨੁਮਾਇੰਦੇ ਵੀ ਬੋਲਣਗੇ ਔਰ ਇਸ ਤਰੀਕੇ ਦੇ ਨਾਲ ਜਥੇਬੰਦੀਆਂ ਨੂੰ ਵੀ ਆਪਣੀ ਗੱਲ ਕਹਿਣ ਦਾ ਇੱਕ ਮੌਕਾ ਤੇ ਪਲੇਟਫਾਰਮ ਮਿਲ ਸਕਦਾ ਹੈ ਔਰ ਮਿਲਣਾ ਚਾਹੀਦਾ ਵੀ।
ਅੱਛਾ, ਮਹਿਤਾ ਵਿੱਚ ਵੀ ਮਨਾਇਆ ਜਾਣਾ ਪ੍ਰੋਗਰਾਮ, ਉੱਥੇ ਤੁਸੀਂ ਸ਼ਿਰਕਤ ਕਰੋਗੇ ਜੀ?
ਮਹਿਤੇ ਦੇ ਵਿੱਚ ਜਿਹੜਾ ਪ੍ਰੋਗਰਾਮ ਹੁੰਦਾ ਉਹ ਸੇਮ ਪ੍ਰੋਗਰਾਮ ਹੁੰਦਾ, ਕਿਉਂਕਿ ਉਸ ਵੇਲੇ ਸਾਡਾ ਜਿਹੜਾ ਬੰਦ ਦੀ ਕਾਲ ਹੁੰਦੀ ਹੈ ਔਰ ਸਾਡਾ ਜਿਹੜਾ ਧਿਆਨ ਹੁੰਦਾ ਅਸੀਂ ਅੰਮ੍ਰਿਤਸਰ ਸਾਡਾ ਕੇਂਦਰਿਤ ਹੁੰਦਾ ਔਰ ਇਸ ਕਰਕੇ ਜਿਹੜੇ ਸਾਡੇ ਉਸ ਇਲਾਕੇ ਦੇ ਸਿੰਘ ਨੇ ਉਹ ਉੱਥੇ ਜਾ ਕੇ ਨਤਮਸਤਕ ਹੁੰਦੇ ਨੇ। ਪ੍ਰੋਗਰਾਮ ਕਿਤੇ ਵੀ ਹੋਵੇ, ਜੂਨ 84 ਦੇ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਵਿੱਚ ਹੋਣਾ ਚਾਹੀਦਾ ਔਰ ਜਿਹੜਾ ਉਸ ਸ਼ਹੀਦਾਂ ਦੀ ਸੋਚ ਦਾ ਜਿਹੜਾ ਸੰਘਰਸ਼ ਸੀਗਾ ਉਸ ਨੂੰ ਸਮਰਪਿਤ ਹੋਣਾ ਚਾਹੀਦਾ। ਉਹਨਾਂ ਸਾਰੀਆਂ ਥਾਵਾਂ 'ਤੇ ਅਸੀਂ ਪਹੁੰਚੀਏ, ਮਤਲਬ ਜਿਸਮਾਨੀ ਤੌਰ 'ਤੇ ਫਿਜ਼ੀਕਲ ਪਹੁੰਚੀਏ ਜਾਂ ਨਾ ਪਹੁੰਚੀਏ, ਪਰ ਸਾਡਾ ਉਹਨਾਂ ਨੂੰ ਸਮਰਥਨ ਆਟੋਮੈਟਿਕ ਹੈ।
ਭਾਈ ਸਾਹਿਬ ਜੀ, ਇੱਕ
ਕੰਵਲਪਾਲ ਸਿੰਘ ਜੀ, 6 ਜੂਨ ਨੂੰ ਘੱਲੂਘਾਰਾ ਦਿਵਸ ਤੇ ਜਥੇਦਾਰ ਅਕਾਲ ਤਖਤ ਕੌਮ ਦੇ ਨਾਲ ਸੰਦੇਸ਼ ਦਿੰਦੇ ਆ ਜਾਂ ਸੰਬੋਧਨ ਕਰਦੇ ਆ। Dal Khalsa ਗਿਆਨੀ ਗੜਗੱਜ ਨੂੰ ਮਾਨਤਾ ਦਿੰਦਾ?
ਦੇਖੋ, ਜਥੇਦਾਰ ਨੂੰ ਮਾਨਤਾ ਦੇਣੀ ਜਾਂ ਨਾ ਦੇਣੀ ਇੱਕ ਵੱਖਰਾ ਵਿਸ਼ਾ ਹੈ ਔਰ ਇਹ ਪਿਛਲੇ ਗਿਆਨੀ ਗੁਰਬਚਨ ਸਿੰਘ ਤੋਂ ਹੀ ਇਹ ਗੱਲ ਚੱਲਦੀ ਆ ਰਹੀ ਹੈ ਕਿ ਜਿਵੇਂ ਗਿਆਨੀ ਗੁਰਬਚਨ ਸਿੰਘ ਨੇ ਫੈਸਲੇ ਲਏ ਨੇ, ਉਸ ਤੋਂ ਬਾਅਦ ਕੌਮ ਨੇ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਗਿਆਨੀ ਗੁਰਬਚਨ ਸਿੰਘ ਤੇ ਉਸ ਤੋਂ ਬਾਅਦ ਦੇ ਜਥੇਦਾਰਾਂ ਨੂੰ ਮੰਨਿਆ ਨਹੀਂ, ਕਿਉਂਕਿ ਸਰਬੱਤ ਖਾਲਸਾ ਨੇ ਆਪਣੇ ਜਥੇਦਾਰ ਕੌਮ ਨੂੰ ਦੇ ਦਿੱਤੇ, ਸ਼੍ਰੋਮਣੀ ਕਮੇਟੀ ਨੇ ਆਪਣੇ ਜਥੇਦਾਰ ਦੇ ਦਿੱਤੇ ਔਰ ਦੋਨਾਂ ਜਥੇਦਾਰ ਜਿਹੜੇ ਪੈਰਲਲ ਜਿਹੜਾ ਸਿਸਟਮ ਇੱਕ ਉਸ ਤੋਂ ਬਾਅਦ ਚੱਲਣਾ ਸ਼ੁਰੂ ਹੋ ਗਿਆ। ਜੇਕਰ ਤੁਸੀਂ ਇਹ ਵੇਖੋ ਕਿ ਜਿਹੜੀ ਸੰਗਤ 6 ਜੂਨ ਨੂੰ ਅਕਾਲ ਤਖਤ ਸਾਹਿਬ ਤੇ ਇਕੱਤਰ ਹੁੰਦੀ ਹੈ, ਉਹਨਾਂ ਵਿੱਚੋਂ ਬਹੁਤਾਤ ਸੰਗਤ ਜਿਹੜੀ ਹੈ ਉਹ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਜਥੇਦਾਰਾਂ ਨੂੰ ਪ੍ਰਵਾਨ ਨਹੀਂ ਕਰਦੀ। ਸੋ ਗਿਆਨੀ ਜਿਹੜੇ ਗੜਗੱਜ ਨੇ, ਜਿਹੜੇ ਹੁਣ ਆਏ ਨੇ, ਮੈਨੂੰ ਲੱਗਦਾ ਇਹ ਵੀ ਉਸੇ ਕਤਾਰ ਦੇ ਵਿੱਚ ਹੀ ਸ਼ਾਮਲ ਹੁੰਦੇ ਨੇ ਔਰ ਇਹਨਾਂ ਦੇ ਨਾਲ ਤਾਂ ਹੋਰ ਬਹੁਤ ਸਾਰੇ ਵਿਵਾਦ ਜੁੜ ਗਏ ਨੇ। ਜਿਸ ਤਰੀਕੇ ਨਾਲ ਇਹਨਾਂ ਨੂੰ ਲਾਇਆ ਗਿਆ, ਚੋਰੀ ਇਹਨਾਂ ਦੀ ਦਸਤਾਰਬੰਦੀ ਕੀਤੀ ਗਈ ਔਰ ਕੌਮ ਨੂੰ ਭਰੋਸੇ 'ਚ ਨਹੀਂ ਲਿਆ ਗਿਆ ਔਰ ਬਹੁਤ ਵੱਡਾ ਇੱਕ ਵਿਵਾਦ ਖੜ੍ਹਾ ਹੋਇਆ। ਮੈਨੂੰ ਲੱਗਦਾ ਕਿ ਗਿਆਨੀ ਗੜਗੱਜ ਹੋਣਾਂ ਨੂੰ 6 ਜੂਨ ਨੂੰ ਕੌਮ ਦਾ ਗੁੱਸੇ ਤੇ ਰੋਹ ਦਾ ਸਾਹਮਣਾ ਕਰਨਾ ਪਏਗਾ।
ਨਹੀਂ, ਪਰ ਤੁਸੀਂ ਉਹਨਾਂ ਦਾ ਜੋ ਵੀ ਸੁਨੇਹਾ ਹੋਏਗਾ ਉਹਨੂੰ ਮੰਨੋਗੇ?
ਸਰ, ਇੱਕ ਇੱਥੇ ਵੀ ਜਿਹੜੇ ਬੀਤੇ ਕੱਲ ਇਹ
ਹਾਂਜੀ,
ਜੋ ਵੀ ਉਹਨਾਂ ਦਾ ਸੁਨੇਹਾ ਹੋਏਗਾ ਉਹਨੂੰ ਮੰਨਿਆ ਜਾਏਗਾ?
ਸੁਨੇਹਾ ਕੌਮ ਦੇ ਹਿੱਤ ਵਿੱਚ ਹੈ, ਪੰਥ ਦੇ ਹਿੱਤ ਵਿੱਚ ਹੈ, ਸੰਘਰਸ਼ ਦਾ ਹੈ ਤੇ ਉਹ ਸਾਰਿਆਂ ਦੇ ਲਈ ਸਾਂਝਾ ਹੈਗਾ, ਇਕੱਲੇ ਸਾਡੇ ਲਈ ਥੋੜ੍ਹੀ ਹੋਏਗਾ।
ਜਿਹੜੇ ਭਾਈ ਸਾਹਿਬ, ਜਿਹੜੇ ਗੜਗੱਜ ਜਥੇਦਾਰ ਸਾਹਿਬ ਨੇ, ਇਹ ਧਿਆਨ ਸਿੰਘ ਮੰਡ ਹੋਣਾਂ ਨੂੰ ਵੀ ਮਿਲੇ ਨੇ ਪਰਸੋਂ। ਪਿਛਲੇ ਦਿਨਾਂ 'ਚ ਉਹਨਾਂ ਨੇ ਕੁਝ ਜਿਹਦੇ ਢੱਡਰੀਆਂ ਵਾਲਾ ਹੁਣੀ ਆਏ ਸੀਗੇ, ਮਤਲਬ ਉਹਨਾਂ ਨੇ ਕੁਝ ਅਜਿਹੀਆਂ ਗੱਲਾਂ ਕੀਤੀਆਂ, ਮਤਲਬ ਜਿਹੇ ਸੰਦੇਸ਼ ਕਿ ਸਾਰੇ ਇਕੱਠੇ ਹੋ ਜਾਣ ਉੱਥੇ ਜੀ ਜਿਵੇਂ।
ਦੇਖੋ, ਸਾਡੀ ਜੋ ਉਹਨਾਂ ਨੇ ਧਿਆਨ ਸਿੰਘ ਮੰਡ ਦੇ ਨਾਲ, ਉਹ ਕਿਉਂਕਿ ਉਹ ਬਿਮਾਰ ਚੱਲ ਰਹੇ ਨੇ, ਉਹਨਾਂ ਦਾ ਪਤਾ ਲਿਆ, ਇੱਕ ਚੰਗੀ ਪਹਿਲ ਕਦਮੀ ਕੀਤੀ ਅਸੀਂ ਕਹਿ ਸਕਦੇ ਹਾਂ।
ਜੀ।
ਇੱਕ ਏਕਤਾ ਵਾਲੇ ਪਾਸੇ ਨੂੰ ਗੱਲ ਤੋਰੀ ਹੈ ਕਿ ਇਕੱਠੇ ਹੋਇਆ ਜਾਵੇ।
ਅੱਛਾ,
ਹੁਣ ਉਹ ਏਕਤਾ ਦੀ ਜਿਹੜੀਆਂ ਕੋਸ਼ਿਸ਼ਾਂ ਨੇ ਉਹਨੂੰ ਬੂਰ ਪੈਂਦੇ ਨੇ, ਉਹ ਇਕੱਠੇ ਹੁੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਪਰ ਏਕਤਾ ਨੂੰ Dal Khalsa ਸਮਰਥਨ ਕਰਦਾ ਹੈ
ਔਰ ਸਾਡੀ ਇੱਕ ਜਾਣਕਾਰੀ ਹੋਰ ਵੀ ਹੈ, ਇਹ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਇੱਕ ਕੋਸ਼ਿਸ਼ ਇਹ ਵੀ ਹੋ ਰਹੀ ਹੈ, ਜੋ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਇਸ ਵਾਰ ਉਹ ਮੰਜੀ ਸਾਹਿਬ ਦੀਵਾਨ ਹਾਲ ਵੀ ਹੋ ਸਕਦਾ ਕਿ ਦੀਵਾਨ ਸਜਾਏ ਜਾਣ, ਸਮਾਗਮ ਕੀਤਾ ਜਾਵੇ ਇਸ ਪ੍ਰੈਜ਼ੀਡੈਂਟ ਜਥੇਦਾਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਨੇ ਉਹਨਾਂ ਦੀ ਦੇਖ ਰੇਖ ਹੇਠ।
ਜੀ।
ਬਟ ਹਾਲੀ ਤੱਕ ਗੱਲ ਸਾਹਮਣੇ ਨਹੀਂ ਆਈ, ਬਟ ਅੰਦਰ ਅੰਦਰ ਕੋਸ਼ਿਸ਼ਾਂ ਜਾਰੀ ਨੇ। ਸੋ ਏਕਤਾ ਦੀਆਂ ਕੋਸ਼ਿਸ਼ਾਂ ਹਰ ਪਾਸੇ ਚੱਲ ਰਹੀਆਂ ਨੇ। ਜਦ ਜਦ ਉਹ ਸਾਡੇ ਸਾਹਮਣੇ ਆਉਣਗੀਆਂ, ਅਸੀਂ ਆਪਸ ਵਿੱਚ ਵਿਚਾਰ ਕਰਕੇ ਪੰਥ ਦੇ ਹਿੱਤ ਵਿੱਚ, ਸੰਘਰਸ਼ ਦੇ ਹਿੱਤ ਵਿੱਚ, ਸੰਘਰਸ਼ ਨੂੰ ਅੱਗੇ ਤੋਰਨ ਦੇ ਹਿੱਤ ਵਿੱਚ ਫੈਸਲੇ ਲਵਾਂਗੇ।
ਸਰ, ਪਟਨਾ ਸਾਹਿਬ ਦੇ ਜਿੱਥੋਂ ਹੁਕਮਨਾਮਾ ਨਿਕਲਿਆ ਗਿਆਨੀ ਗੜਗੱਜ ਹੋਣਾਂ ਦੇ ਖਿਲਾਫ, ਸ਼੍ਰੋਮਣੀ ਕਮੇਟੀ ਨੇ ਉਹਦੀ ਨਿਖੇਧੀ ਕੀਤੀ, ਤੁਸੀਂ ਨਹੀਂ ਕਰ ਸਕਦੇ ਕਿਉਂਕਿ ਅਕਾਲ ਤਖਤ ਸਾਹਿਬ ਸਰਵਉੱਚ ਹੈ, ਉਹਨੂੰ ਕੋਈ ਆਰਡਰ ਨਹੀਂ ਕਰ ਸਕਦਾ, ਤੇ ਤੁਸੀਂ ਉਹਨਾਂ ਨੂੰ ਆਰਡਰ ਕਰੀ ਜਾਂਦੇ, ਇਹਦੇ ਬਾਰੇ ਕੀ ਤੁਹਾਡਾ ਕਹੋ?
ਦੋਨਾਂ ਪਾਸੇ ਮਜ਼ਾਕ ਬਣਾਇਆ ਗਿਆ, ਮਰਿਆਦਾ ਦਾ, ਧਰਮ ਦਾ, ਰਵਾਇਤਾਂ ਦਾ, ਟ੍ਰੈਡੀਸ਼ਨਸ ਦਾ, ਦੋਵਾਂ ਪਾਸੇ ਮਜ਼ਾਕ ਬਣਿਆ। ਔਰ ਦੇਖੋ, ਇਹ ਚੀਜ਼ਾਂ ਇਹਨਾਂ ਥਾਵਾਂ 'ਤੇ ਬੈਠ ਕੇ ਵੀ ਜੇ ਇਸ ਤਰੀਕੇ ਦੇ ਨਾਲ ਮਜ਼ਾਕ ਕੀਤਾ ਜਾਵੇ, ਮਜ਼ਾਕ ਬਣਾਇਆ ਜਾਵੇ, ਤੇ ਇਹ ਸਭ ਤੋਂ ਦੁਖਦਾਈ ਗੱਲ ਹੁੰਦੀ ਹੈ। ਅਸੀਂ ਦੁਨੀਆ ਨਾਲ ਲੜ ਰਹੇ ਹਾਂ ਆਪਣੀ ਆਜ਼ਾਦੀ ਲਈ, ਆਪਣੇ ਨਿਆਰੇਪਨ ਲਈ, ਆਪਣੀ ਅਟਰੀ ਪਛਾਣ ਲਈ, ਔਰ ਸਾਡੀਆਂ ਸੰਸਥਾਵਾਂ 'ਤੇ ਬੈਠੇ ਬੰਦੇ ਜਿਹੜੇ ਧਾਰਮਿਕ ਬੰਦੇ ਨੇ, ਜਿਹੜੇ ਮਤਲਬ ਆਗੂ ਨੇ, ਧਾਰਮਿਕ ਆਗੂ ਨੇ, ਉਹ ਇਸ ਤਰ੍ਹਾਂ ਦੇ ਛੋਟੀਆਂ ਹਾਸੋਹੀਣੀ ਗੱਲਾਂ ਕਰਨ, ਮਜ਼ਾਕ ਬਣਾਉਣ, ਤੇ ਬਹੁਤ ਦੁਖਦਾਈ ਹੈ।
ਆਗੂ ਨੇ।
ਔਰ ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ ਜੋ ਇਸ ਤਰੀਕੇ ਦੇ ਨਾਲ ਇਹਨਾਂ ਦਾ ਵਿਹਾਰ ਰਿਹਾ।
ਕੁੰਵਰਪਾਲ ਸਿੰਘ ਜੀ, ਘੱਲੂਘਾਰਾ ਮੌਕੇ ਜਿਸ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਉੱਥੇ ਸ਼ਹੀਦ ਹੋਏ ਫੌਜ ਨਾਲ ਲੜਦੇ ਹੋਏ, ਉਹ ਜਥੇਬੰਦੀ ਦੀ ਸ਼ਮੂਲੀਅਤ ਜਿਹੜੀ ਆ ਘੱਲੂਘਾਰਾ ਦਿਵਸ ਤੇ ਨਹੀਂ ਹੋ ਰਹੀ ਪਿਛਲੇ ਕੁਝ ਸਾਲਾਂ ਤੋਂ। Dal Khalsa ਕੀ ਸੋਚਦਾ ਇਹਦੇ ਬਾਰੇ? ਜਿਸ ਜਥੇਬੰਦੀ ਦੇ ਮੁਖੀ ਉੱਥੇ ਸ਼ਹੀਦ ਹੋਏ ਨੇ, ਉਹ ਜਥੇਬੰਦੀ ਦੀ ਗੈਰ ਹਾਜ਼ਰੀ ਹੁੰਦੀ ਉੱਥੇ।
ਤੇ ਉਹਨਾਂ ਨੂੰ ਸੋਚਣਾ ਚਾਹੀਦਾ ਹੁਣ।
ਇਹ ਸਵਾਲ ਤਾਂ ਬਾਬਾ ਹਰਨਾਮ ਸਿੰਘ ਨੂੰ ਕਰਨਾ ਚਾਹੀਦਾ, ਅਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਜਵਾਬ ਦੇ ਕੇ ਬਾਬਾ ਹਰਨਾਮ ਸਿੰਘ ਨੂੰ ਆਪਣੇ ਆਹਮਣੇ ਸਾਹਮਣੇ ਖੜ੍ਹਾ ਕਰ ਲਈਏ, ਤੇ ਫਿਰ ਸਲਾਹ ਤਾਂ ਸਾਡੀ ਇਹੀ ਹੈ।
ਸਲਾਹ ਤੇ ਦੇ ਸਕਦੇ ਹੋ।
ਮੇਰੇ ਖਿਆਲ ਬਾਬਾ ਹਰਨਾਮ ਸਿੰਘ ਸਲਾਹ ਵਾਲੀ ਪੋਜੀਸ਼ਨ ਤੋਂ ਬਹੁਤ ਉੱਪਰ ਜਾ ਚੁੱਕੇ ਨੇ, ਬਹੁਤ ਉੱਪਰ ਜਾ ਚੁੱਕੇ ਨੇ। ਹੁਣ ਉਹਨਾਂ ਨੂੰ ਸਾਡੀ ਸਲਾਹ ਦੀ ਲੋੜ ਨਹੀਂ ਹੈ, ਹੁਣ ਉਹਨਾਂ ਨੂੰ ਬਹੁਤ ਵੱਡੇ ਲੋਕਾਂ ਦੀ ਸਲਾਹ ਚਾਹੀਦੀ।
ਪਰ ਇਹਦਾ ਹੱਲ ਕੀ ਹੈ ਫਿਰ? ਨਹੀਂ, ਪਰ ਤੁਸੀਂ ਇਹਨਾਂ ਨੂੰ ਇਹਦਾ ਹੱਲ ਕੀ ਹੈ ਫਿਰ? ਇਹਦਾ ਕੀ ਹੱਲ ਹੈ?
ਇਹਦਾ ਹੱਲ ਹੈ, ਉਹਨਾਂ ਨੂੰ ਆਉਣਾ ਚਾਹੀਦਾ, ਬਿਲਕੁਲ ਆਉਣਾ ਚਾਹੀਦਾ।
ਇੱਕ ਜਗ੍ਹਾ ਸਾਰੀ ਕੌਮ ਨੂੰ ਮਨਾਉਣਾ ਚਾਹੀਦਾ।
ਇੱਕ ਜਗ੍ਹਾ ਜਦੋਂ ਸਾਰੀ ਕੌਮ ਉੱਥੇ ਇਕੱਠੀ ਹੁੰਦੀ, ਉਹਨਾਂ ਨੂੰ ਆਉਣਾ ਚਾਹੀਦਾ। ਅਗਰ ਉਹ ਨਹੀਂ ਆ ਰਹੇ ਤੇ ਕੋਈ ਵਜ੍ਹਾ ਦੱਸਣ ਕਿ ਕਿਉਂ ਨਹੀਂ ਆ ਰਹੇ, ਤੇ ਜੇ ਕੋਈ ਵਜ੍ਹਾ ਨਹੀਂ ਹੈ ਫਿਰ ਉਹਨਾਂ ਦੇ ਪਾਰਟ 'ਤੇ ਇਹ ਬਹੁਤ ਵੱਡੀ ਮਤਲਬ ਗਲਤੀ ਹੈ ਕਿ ਉਹ ਬਿਨਾਂ ਵਜ੍ਹਾ ਨਹੀਂ ਆ ਰਹੇ।
ਉਹ ਕਹਿੰਦੇ ਸੀ ਉਸ ਸਥਾਨ ਤੇ ਮਨਾਉਣਾ ਹੁੰਦਾ, ਇਸ ਕਰਕੇ ਪ੍ਰਬੰਧ ਕਰਨੇ ਹੁੰਦੇ।
ਪ੍ਰਬੰਧ ਮੁਖੀ ਨੇ ਆਪ ਨਹੀਂ ਕਰਨੇ ਹੁੰਦੇ, ਪ੍ਰਬੰਧ ਥੱਲੇ ਸੇਵਾਦਾਰਾਂ ਨੇ ਕਰਨੇ ਹੁੰਦੇ ਨੇ।
ਪ੍ਰਬੰਧ ਬਾਬਾ ਜੀ ਨੇ ਆਪ ਕਰਨੇ ਹੁੰਦੇ।
ਹੂੰ
ਪ੍ਰਬੰਧ ਉਹ ਪਹਿਲਾਂ ਵੀ ਕਰਦੇ ਸੀ ਜਦੋਂ ਆਉਂਦੇ ਸੀ, ਜਦੋਂ ਆਉਂਦੇ ਸੀ ਪ੍ਰਬੰਧ ਉਦੋਂ ਵੀ ਹੁੰਦੇ ਸੀ, ਤੇ ਹੁਣ ਵੀ ਹੋ ਜਾਣਗੇ ਜੇ ਆ ਜਾਣਗੇ, ਤੇ ਪਰ ਆਉਣਾ ਚਾਹੀਦਾ ਉਹਨਾਂ ਨੂੰ।
ਹੂੰ ਠੀਕ।